ਦੂਸਰਾ ਪਤਰਸ 3:18 ਦੇ ਵਿੱਚ ਸੰਤ ਪਤਰਸ ਕਲੀਸਿਆ ਨੂੰ ਕਹਿੰਦਾ ਆ, ਪਰ ਸਾਡੇ ਪ੍ਰਭੂ ਅਤੇ ਮੁਕਤੀਦਾਤੇ ਮਸੀਹ ਯਿਸੂ ਦੀ ਕਿਰਪਾ ਅਤੇ ਗਿਆਨ ਵਿੱਚ ਵਧਦੇ ਜਾਓ ਅਤੇ ਉਹਦੀ ਵਡਿਆਈ ਹੁਣ ਅਤੇ ਜੁਗੋ ਜੁਗ ਹੁੰਦੀ ਰਵੇ। ਕਿਰਪਾ ਅਤੇ ਗਿਆਨ ਇਹ ਮਸੀਹ ਜੀਵਨ ਦਾ ਸਭ ਤੋਂ ਵੱਡਾ ਹਿੱਸਾ ਆ। ਔਰ ਇੱਕ ਵਕਤ ਸੀ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ। ਆਪ ਦੇ ਵਿੱਚੋਂ ਕੋਈ ਹੋਵੇਗਾ ਜਿਹਦੇ ਜੀਵਨ ਦੇ ਵਿੱਚ ਚੰਗਿਆਈ ਦੀ ਕਿਰਪਾ ਹੋਈ, ਛੁਟਕਾਰੇ ਦੀ ਕਿਰਪਾ ਹੋਈ, ਬਰਕਤਾਂ ਦੀ ਕਿਰਪਾ ਹੋਈ। ਪਰ ਇਸ ਦੇ ਨਾਲ ਨਾਲ ਬਹੁਤ ਜ਼ਰੂਰੀ ਹੈ ਭਈ ਅਸੀਂ ਮਸੀਹ ਯਿਸੂ ਦੇ ਗਿਆਨ ਵਿੱਚ ਵਧਦੇ ਜਾਈਏ। ਇੱਥੇ ਜੋ ਗਿਆਨ ਦਾ ਮਤਲਬ ਆ, ਉਹ ਆ ਮਸੀਹ ਯਿਸੂ ਦੀ ਪਛਾਣ, ਜਾਣਨਾ ਉਸ ਨੂੰ ਭਈ ਉਹ ਕੌਣ ਆ। ਵਾਧਾ ਕੌਣ ਆ? ਜਿਸ ਦੇ ਵਿੱਚ ਜੀਵਨ ਹੋਵੇਗਾ। ਅਸੀਂ ਅੱਜ ਵੇਖਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਵਧਦੀਆਂ ਨੇ, ਪੰਛੀ, ਰੁੱਖ, ਇਨਸਾਨ, ਇਹ ਵਧਦੇ ਨੇ। ਇਹ ਕਿਉਂ ਵਧਦੇ ਨੇ? ਕਿਉਂਕਿ ਇਹਨਾਂ ਦੇ ਵਿੱਚ ਜੀਵਨ ਆ। ਔਰ ਜਿਹਦੇ ਜੀਵਨ ਦੇ ਵਿੱਚ ਕਿਰਪਾ ਅਤੇ ਗਿਆਨ ਹੋਵੇਗਾ, ਉਹ ਮਸੀਹ ਯਿਸੂ ਦੇ ਵਿੱਚ ਵਧਦਾ ਜਾਵੇਗਾ। ਇਹ ਪਰਮੇਸ਼ਰ ਦਾ ਸੁਪਨਾ ਆ। ਔਰ ਪਰਮੇਸ਼ਰ ਨਹੀਂ ਚਾਹੁੰਦਾ ਅਸੀਂ ਇੱਕ ਜਗ੍ਹਾ ਤੇ ਰੁਕੇ ਰਹੀਏ। ਮੈਨੂੰ ਅੱਜ ਵੀ ਯਾਦ ਆ, ਜਦੋਂ ਮੇਰਾ ਵੱਡਾ ਬੇਟਾ ਪੈਦਾ ਹੋਇਆ, ਉਹ ਸਿਰਫ ਇੱਕ ਦਿਨ ਦਾ ਸੀ। ਉਸ ਨੂੰ ਮੈਂ ਆਪਣੇ ਹੱਥਾਂ ਤੇ ਚੁੱਕਿਆ ਔਰ ਉਹਦੇ ਵੱਲ ਵੇਖ ਕੇ ਮੈਂ ਸੋਚਣ ਲੱਗਾ ਵੀ ਇੱਕ ਵਕਤ ਇਹ ਜਿਹੜਾ ਮੇਰਾ ਬੇਟਾ ਆ, ਉਹ ਰੋਟੀ ਖਾਵੇਗਾ, ਉਹ ਤੁਰੇਗਾ, ਉਹ ਦੌੜੇਗਾ, ਉਹ ਸਕੂਲ ਜਾਵੇਗਾ, ਉਹ ਵੱਡਾ ਹੋਵੇਗਾ। ਔਰ ਹਾਲਾਂਕਿ ਉਹ ਸਿਰਫ ਇੱਕ ਦਿਨ ਦਾ ਹੈ, ਪਰ ਮੈਂ ਉਹਦੇ ਬਾਰੇ ਬਹੁਤ ਦੂਰ ਦਾ ਸੋਚਦਾ ਪਿਆ ਹਾਂ। ਔਰ ਇਸੇ ਤਰੀਕੇ ਦੇ ਨਾਲ ਜਿੰਨੇ ਵੀ ਅੱਜ ਮਸੀਹ ਯਿਸੂ ਵਿੱਚ ਨੇ, ਜਦ ਅਸੀਂ ਆਪਣੇ ਪਾਪਾਂ ਤੋਂ ਤੋਬਾ ਕੀਤੀ, ਬਪਤਿਸਮਾ ਲਿਆ ਅਤੇ ਯਿਸੂ ਮਸੀਹ ਨੂੰ ਆਪਣਾ ਜੀਵਨ ਦਿੱਤਾ, ਸਾਡਾ ਪਰਮੇਸ਼ਰ ਦੇ ਪਰਿਵਾਰ ਦੇ ਵਿੱਚ ਜਨਮ ਹੋਇਆ। ਔਰ ਪਰਮੇਸ਼ਰ ਚਾਹੁੰਦਾ ਆ ਵੀ ਸਿਰਫ ਅਸੀਂ ਬੈਠੇ ਨਾ ਰਹੀਏ ਚਰਚ ਦੇ ਵਿੱਚ, ਸਿਰਫ ਅਸੀਂ ਪ੍ਰਾਰਥਨਾ ਕਰਾਉਣ ਵਾਲੇ ਨਾ ਹੋਈਏ, ਸਿਰਫ ਅਸੀਂ ਬਰਕਤਾਂ ਮੰਗਣ ਵਾਲੇ, ਚੰਗਿਆਈ ਅਤੇ ਛੁਟਕਾਰਾ ਲੱਭਣ ਵਾਲੇ ਨਾ ਹੋਈਏ, ਪਰ ਪਰਮੇਸ਼ਰ ਚਾਹੁੰਦਾ ਆ ਵੀ ਅਸੀਂ ਯਿਸੂ ਮਸੀਹ ਦੀ ਪਛਾਣ ਦੇ ਵਿੱਚ ਵਧਦੇ ਜਾਈਏ। ਇਹ ਪਰਮੇਸ਼ਰ ਦਾ ਸੁਪਨਾ ਆ। ਜਿਸ ਤਰ੍ਹਾਂ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਮੇਰਾ ਬੱਚਾ ਵਧੇ, ਔਰ ਉਸੇ ਤਰੀਕੇ ਨਾਲ ਪਰਮੇਸ਼ਰ ਚਾਹੁੰਦਾ ਆ ਵੀ ਜਿੰਨੇ ਅੱਜ ਅਸੀਂ ਮਸੀਹ ਯਿਸੂ ਦੇ ਵਿੱਚ ਹਾਂ, ਅਸੀਂ ਉਹਦੇ ਵਿੱਚ ਵਧਦੇ ਜਾਈਏ। ਜਦੋਂ ਅਸੀਂ ਯੂਹੰਨਾ ਦੀ ਕਿਤਾਬ ਉਸ ਦਾ 14 ਅਧਿਆਇ ਵਚਨ 12 ਦੇ ਵਿੱਚੋਂ ਪੜ੍ਹਦੇ ਹਾਂ, ਪ੍ਰਭੂ ਯਿਸੂ ਮਸੀਹ ਨੇ ਆਖਿਆ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ, ਹਰ ਕੋਈ ਜੋ ਮੇਰੇ ਉੱਤੇ ਨਿਹਚਾ ਕਰਦਾ ਆ, ਜਿਹੜੇ ਕੰਮ ਮੈਂ ਕਰਦਾ ਆ ਉਹ ਵੀ ਕਰੇਗਾ, ਸਗੋਂ ਇਹਨਾਂ ਨਾਲੋਂ ਵੱਡੇ। ਦੇਖੀਏ, ਸਾਡਾ ਪਰਮੇਸ਼ਰ, ਸਾਡਾ ਮੁਕਤੀ ਦਾਤਾ ਪ੍ਰਭੂ ਯਿਸੂ ਮਸੀਹ ਕਿੰਨਾ ਸਾਨੂੰ ਪਿਆਰ ਕਰਦਾ ਆ, ਕਿਹੋ ਜਿਹਾ ਉਹਦਾ ਹਿਰਦੇ ਆ। ਉਹ ਚਾਹੁੰਦਾ ਆ ਭਈ ਉਸ ਦੇ ਨਾਲੋਂ ਵੀ ਵੱਡੇ ਵੱਡੇ ਕੰਮ ਕਰੀਏ ਜਿਹੜੇ ਉਸ ਨੇ ਕੀਤੇ ਨੇ। ਔਰ ਪਿਆਰਿਓ, ਬਾਈਬਲ ਦੇ ਵਿੱਚ ਇੱਕ ਵਿਅਕਤੀ ਸੀ ਜਿਹਦੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਹੋਈ, ਪਰ ਉਹਦੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਪਛਾਣ ਨਹੀਂ ਸੀ। ਉਹਨੂੰ ਚੰਗਿਆਈ ਮਿਲੀ, ਉਹਨੂੰ ਛੁਟਕਾਰਾ ਮਿਲਿਆ, ਪਰ ਉਹ ਯਿਸੂ ਨੂੰ ਨਹੀਂ ਸੀ ਜਾਣਦਾ। ਜਦੋਂ ਅਸੀਂ ਯੂਹੰਨਾ ਦੀ ਕਿਤਾਬ ਦੇ ਵਿੱਚੋਂ ਪੜ੍ਹਦੇ ਹਾਂ, 5 ਅਧਿਆਏ ਦੇ ਵਿੱਚੋਂ, ਇੱਕ ਮਨੁੱਖ ਸੀ ਜਿਹੜਾ 38 ਸਾਲਾਂ ਤੋਂ ਬਿਮਾਰ ਸੀ, ਜਿਹੜਾ ਚੱਲ ਨਹੀਂ ਸੀ ਸਕਦਾ, ਜਿਹੜਾ ਮੰਜੀ ਉੱਤੇ ਪਿਆ ਹੋਇਆ ਸੀ। ਔਰ ਇੱਕ ਦਿਨ ਪ੍ਰਭੂ ਯਿਸੂ ਮਸੀਹ ਉਸ ਦੇ ਕੋਲ ਆਏ ਔਰ ਇਹ ਜਾਣ ਕੇ ਵੀ ਉਸ ਨੂੰ ਬਹੁਤ ਚਿਰ ਹੋ ਗਿਆ ਆ, ਉਸ ਨੂੰ ਆਖਿਆ ਕਿ ਤੂੰ ਚੰਗਾ ਹੋਣਾ ਚਾਹੁੰਦਾ ਆ? ਉਸ ਨੇ ਆਖਿਆ, ਪ੍ਰਭੂ ਮੇਰਾ ਕੋਈ ਨਹੀਂ ਆ, ਜਦ ਪਾਣੀ ਹਿਲਾਇਆ ਜਾਵੇ ਤਾਂ ਮੈਨੂੰ ਇਸ ਪਾਣੀ ਦੇ ਵਿੱਚ ਉਤਾਰੇ। ਤਾਂ ਪ੍ਰਭੂ ਯਿਸੂ ਮਸੀਹ ਨੇ ਉਸ ਨੂੰ ਆਖਿਆ, ਉੱਠ, ਆਪਣੀ ਮੰਜੀ ਚੁੱਕ ਅਤੇ ਆਪਣੇ ਘਰ ਨੂੰ ਚਲਿਆ ਜਾ। ਔਰ ਉਵੇਂ ਉਹ ਮਨੁੱਖ ਚੰਗਾ ਹੋ ਗਿਆ, ਉਹ ਮੰਜੀ ਤੋਂ ਉੱਠਿਆ, ਉਸਨੇ ਆਪਣੀ ਮੰਜੀ ਚੁੱਕੀ ਅਤੇ ਆਪਣੇ ਘਰ ਨੂੰ ਚਲਾ ਗਿਆ। ਪ੍ਰਭੂ ਯਿਸੂ ਦੀ ਉਹਦੇ ਤੇ ਕਿਰਪਾ ਹੋਈ। 38 ਸਾਲਾਂ ਤੋਂ ਬਿਮਾਰ ਸੀ, ਚੱਲ ਨਹੀਂ ਸੀ ਸਕਦਾ, ਚੰਗਿਆਈ ਦੀ ਬਰਕਤ ਹੋਈ, ਪਰ ਜਦੋਂ ਚੰਗਾ ਹੋ ਗਿਆ, ਆਪਣੇ ਘਰ ਦੇ ਵਿੱਚ ਚਲਾ ਗਿਆ। ਔਰ ਜਿਹੜਾ 38 ਸਾਲਾਂ ਦਾ ਬਿਮਾਰ ਸੀ, ਇਹ ਬਹੁਤ ਵੱਡਾ ਬਿਮਾਰੀ ਦਾ ਮਾਰਿਆ ਹੋਇਆ ਸੀ ਔਰ ਸਾਰੇ ਯਹੂਦੀ ਇਸ ਨੂੰ ਜਾਣਦੇ ਸਨ। ਔਰ ਯਹੂਦੀਆਂ ਨੇ ਯੂਹੰਨਾ 5 ਦੀ 12 ਦੇ ਵਿੱਚ ਇਸ ਨੂੰ ਪੁੱਛਿਆ ਵੀ ਜਿਸ ਨੇ ਤੈਨੂੰ ਕਿਹਾ ਵੀ ਮੰਜੀ ਚੁੱਕ ਅਤੇ ਤੁਰ, ਉਹ ਕੌਣ ਹੈ? ਤੇ ਵਚਨ 5 ਦੀ 13 ਦੇ ਵਿੱਚ ਲਿਖਿਆ ਆ, ਉਹ ਜਿਹੜਾ ਚੰਗਾ ਹੋ ਗਿਆ ਸੀ ਨਹੀਂ ਸੀ ਜਾਣਦਾ ਭਈ ਉਹ ਕੌਣ ਹੈ ਜਿਸ ਨੇ ਮੈਨੂੰ ਚੰਗਾ ਕੀਤਾ ਆ। ਪਿਆਰਿਓ, ਅਸੀਂ ਇਸ ਜਗ੍ਹਾ ਤੇ ਵੇਖਦੇ ਆ ਉਹਦੇ ਜੀਵਨ 'ਚ ਪਰਮੇਸ਼ਰ ਦੀ ਬਹੁਤ ਵੱਡੀ ਕਿਰਪਾ ਹੋਈ। ਉਹ 38 ਵਰਿਆਂ ਤੋਂ ਚੱਲ ਨਹੀਂ ਸੀ ਸਕਦਾ, ਆਪਣੇ ਰੋਗ ਦਾ ਮਾਰਿਆ ਹੋਇਆ ਸੀ, ਪਰ ਯਿਸੂ ਨੇ ਉਸ ਨੂੰ ਚੰਗਿਆ ਕੀਤਾ। ਉਹਦੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ। ਇਹ ਕਿੰਨੀ ਮੰਦਭਾਗੀ ਗੱਲ ਆ ਵੀ ਜਿਸ ਨੇ ਉਸ ਨੂੰ ਚੰਗਿਆ ਕੀਤਾ ਆ, ਉਸ ਨੂੰ ਉਹ ਜਾਣਦਾ ਨਹੀਂ ਆ। ਪਿਆਰਿਓ, ਅੱਜ ਸਾਡੇ ਵਿੱਚੋਂ ਬਹੁਤ ਸਾਰੇ ਨੇ ਜਿਹੜੇ ਅੱਜ ਯਿਸੂ ਦੇ ਮਗਰ ਚੱਲਦੇ ਪਏ ਨੇ, ਪਰ ਅਸੀਂ ਬਹੁਤ ਕਰਕੇ ਮਸੀਹ ਯਿਸੂ ਦੇ ਮਗਰ ਚੰਗਿਆਈ ਦੇ ਕਰਕੇ, ਛੁਟਕਾਰੇ ਦੇ ਕਰਕੇ, ਬਰਕਤਾਂ ਦੇ ਕਰਕੇ ਚੱਲਦੇ ਪਏ ਆ। ਇਹ ਵੀ ਜ਼ਰੂਰੀ ਆ, ਕਿਉਂਕਿ ਯਿਸੂ ਮਸੀਹ ਆਇਆ ਸਾਨੂੰ ਚੰਗਾ ਕਰਨ ਵਾਲਾ, ਸਾਨੂੰ ਛੁਟਕਾਰਾ ਦੇਣ ਵਾਲਾ, ਸਾਨੂੰ ਬਰਕਤਾਂ ਦੇਣ ਵਾਲਾ ਪਰਮੇਸ਼ਰ ਆ, ਉਹ ਸਾਡਾ ਪਿਤਾ ਆ। ਪਰ ਇਸ ਦੇ ਨਾਲ ਨਾਲ ਜੋ ਸਭ ਤੋਂ ਜ਼ਰੂਰੀ ਆ, ਸਾਨੂੰ ਉਸ ਨੂੰ ਜਾਣਨਾ ਆ ਵੀ ਉਹ ਕੌਣ ਹੈ। ਪਰ ਬਾਈਬਲ ਦੇ ਵਿੱਚ ਲਿਖਿਆ ਯੂਹੰਨਾ 5 ਦੀ 14 ਦੇ ਵਿੱਚ, ਇੱਕ ਦਿਨ ਬਹੁਤ ਹੀ ਖੁਸ਼ੀ ਵਾਲੀ ਗੱਲ ਹੋਈ।
ਯੂਹੰਨਾ 5 ਦੀ 14 ਦੇ ਵਿੱਚ ਲਿਖਿਆ ਆ, ਪ੍ਰਭੂ ਯਿਸੂ ਮਸੀਹ ਉਸ ਨੂੰ ਹੈਕਲ ਦੇ ਵਿੱਚ ਮਿਲੇ। ਹਾਲੇਲੂਇਆ। ਪ੍ਰਭੂ, ਜਦੋਂ ਅਸੀਂ ਚਰਚ ਵਿੱਚ ਜਾਂਦੇ ਆ, ਪਰਮੇਸ਼ਰ ਦੇ ਘਰ ਵਿੱਚ ਜਾਂਦੇ ਆ, ਪਰਮੇਸ਼ਰ ਸਾਡੀ ਉਡੀਕ ਕਰਦਾ ਆ। ਪਰਮੇਸ਼ਰ ਸਾਡੇ ਆਉਣ ਤੋਂ ਵੀ ਪਹਿਲਾਂ, ਜਦੋਂ ਅਸੀਂ ਪਰਮੇਸ਼ਰ ਦੇ ਘਰ ਵਿੱਚ ਜਾਂਦੇ ਆ, ਸਾਡੇ ਆਉਣ ਤੋਂ ਵੀ ਪਹਿਲਾਂ ਪਰਮੇਸ਼ਰ ਉਸ ਜਗ੍ਹਾ ਤੇ ਖੜਾ ਹੁੰਦਾ ਆ। ਪ੍ਰਭੂ ਯਿਸੂ ਮਸੀਹ ਸਾਡੇ ਆਉਣ ਤੋਂ ਵੀ ਪਹਿਲਾਂ ਪਰਮੇਸ਼ਰ ਦੇ ਭਵਨ ਵਿੱਚ ਹੁੰਦੇ ਨੇ। ਪਰ ਬਾਈਬਲ ਦੇ ਵਿੱਚ ਲਿਖਿਆ, ਯੂਹੰਨਾ 5 ਦੀ 14 ਦੇ ਵਿੱਚ, ਇੱਕ ਦਿਨ ਉਹ ਹੈਕਲ ਵਿੱਚ ਆਇਆ ਤੇ ਯਿਸੂ ਮਸੀਹ ਉਸ ਨੂੰ ਹੈਕਲ ਦੇ ਵਿੱਚ ਮਿਲੇ ਔਰ ਉਹ ਜਿਹੜਾ ਚੰਗਾ ਹੋ ਗਿਆ ਸੀ ਉਸ ਨੂੰ ਮਿਲ ਕੇ ਕਿਹਾ, ਵੇਖ ਤੂੰ ਚੰਗਾ ਹੋ ਗਿਆ ਆ, ਮੁੜ ਪਾਪ ਨਾ ਕਰੀਂ, ਕਿਤੇ ਇਸ ਨਾਲੋਂ ਵੀ ਬੁਰੀ ਬਿਪਤਾ ਤੇਰੇ ਉੱਤੇ ਆ ਜਾਵੇ। ਯਿਸੂ ਮਸੀਹ ਉਹਦੇ ਕੋਲ ਬੈਠੇ। ਯਿਸੂ ਮਸੀਹ ਨੇ ਉਸ ਨੂੰ ਸਮਝਾਇਆ ਵੀ ਤੂੰ ਬਿਮਾਰ ਜਿਹੜਾ ਹੋਇਆ ਆ, ਇਹ ਬਿਮਾਰੀ ਜਿਹੜੀ ਤੇਰੇ ਉੱਤੇ ਆਈ ਆ, ਤੂੰ ਇਹ ਨਾ ਸੋਚ ਵੀ ਮੇਰੇ ਭਾਗਾਂ ਦੇ ਵਿੱਚ ਲਿਖਿਆ ਸੀ, ਤੇ ਇਹ ਬਿਮਾਰੀ ਜਿਹੜੀ ਆ ਤੇਰੇ ਪਾਪ ਦੇ ਕਰਕੇ ਆਈ ਆ। ਪ੍ਰਭੂ ਯਿਸੂ ਮਸੀਹ ਦੇ ਨਾਲ ਉਸ 38 ਵਰੇ ਦੇ ਬਿਮਾਰ ਨੇ ਸਮਾਂ ਬਤੀਤ ਕੀਤਾ ਔਰ ਉਹ ਜਾਣ ਗਿਆ ਵੀ ਜਿਸ ਨੇ ਮੈਨੂੰ ਚੰਗਾ ਕੀਤਾ ਉਹ ਪ੍ਰਭੂ ਯਿਸੂ ਮਸੀਹ ਆ। ਪਰ ਬਾਈਬਲ ਦੇ ਵਿੱਚ ਲਿਖਿਆ, ਉਹ ਯੂਹੰਨਾ 5 ਦੀ 14 ਦੇ ਵਿੱਚ ਲਿਖਿਆ ਅਤੇ 15 ਦੇ ਵਿੱਚ ਲਿਖਿਆ, ਯੂਹੰਨਾ 5 ਦੀ 15 ਦੇ ਵਿੱਚ ਲਿਖਿਆ ਆ, ਉਸ ਮਨੁੱਖ ਨੇ ਜਾ ਕੇ ਯਹੂਦੀਆਂ ਨੂੰ ਦੱਸਿਆ ਭਈ ਜਿਸ ਨੇ ਮੈਨੂੰ ਚੰਗਾ ਕੀਤਾ ਆ ਉਹਦਾ ਨਾਮ ਯਿਸੂ ਆ। ਉਹੋ ਹੀ ਯਹੂਦੀਆਂ ਨੂੰ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਉਹ ਦੱਸ ਨਹੀਂ ਸਕਿਆ ਵੀ ਮੈਨੂੰ ਕਿਸ ਨੇ ਚੰਗਾ ਕੀਤਾ ਆ, ਪਰ ਜਦੋਂ ਯਿਸੂ ਦੇ ਕੋਲ ਬੈਠਾ, ਪਰਮੇਸ਼ਰ ਦੇ ਘਰ ਵਿੱਚ ਗਿਆ, ਪ੍ਰਭੂ ਯਿਸੂ ਮਸੀਹ ਨਾਲ ਸਮਾਂ ਬਤੀਤ ਕੀਤਾ ਔਰ ਯਿਸੂ ਮਸੀਹ ਦੀ ਉਸ ਨੂੰ ਪਛਾਣ ਹੋਈ ਵੀ ਇਹੋ ਹੀ ਪ੍ਰਭੂ ਯਿਸੂ ਆ ਜਿਸ ਨੇ ਮੈਨੂੰ ਚੰਗਾ ਕੀਤਾ, ਇਹੋ ਹੀ ਪ੍ਰਭੂ ਯਿਸੂ ਮਸੀਹ ਆ ਜੋ ਮੁਕਤੀ ਦਾਤਾ ਆ, ਜਿਸ ਦੇ ਨਾਮ ਦੇ ਵਿੱਚ ਪਾਪਾਂ ਦੀ ਮਾਫੀ ਆ। ਉਸੇ ਮਨੁੱਖ ਨੇ ਜਾ ਕੇ ਯਹੂਦੀਆਂ ਨੂੰ ਦੱਸਣਾ ਸ਼ੁਰੂ ਕੀਤਾ ਵੀ ਜਿਸ ਨੇ ਮੈਨੂੰ ਚੰਗਾ ਕੀਤਾ ਉਸ ਦਾ ਨਾਮ ਪ੍ਰਭੂ ਯਿਸੂ ਮਸੀਹ ਆ। ਔਰ ਇਹ ਬੜਾ ਜ਼ਰੂਰੀ ਆ, ਇਹ ਹੁਣ ਅਸੀਂ ਵੇਖਦੇ ਪਏ ਆ, ਹੁਣ ਇਹਦੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਵੀ ਆ ਅਤੇ ਗਿਆਨ ਵੀ ਆ। ਔਰ ਪਿਆਰਿਓ, ਜਦੋਂ ਅਸੀਂ ਪਰਮੇਸ਼ਰ ਦੇ ਨਾਲ ਚੱਲਦੇ ਪਏ ਆ, ਸਾਨੂੰ ਉਹਦੇ ਗਿਆਨ ਦੇ ਵਿੱਚ ਵਧਣਾ ਆ, ਸਾਨੂੰ ਉਹਦੀ ਪਛਾਣ ਦੇ ਵਿੱਚ ਵਧਣਾ। ਉਹ ਹੀ ਹੈ ਜੋ ਜਿਸ ਦੇ ਨਾਮ ਦੇ ਵਿੱਚ ਪਾਪਾਂ ਦੀ ਮਾਫੀ ਆ। ਯਿਸੂ ਹੀ ਹੈ ਜਿਹਦੇ ਨਾਮ ਦੇ ਵਿੱਚ ਹਮੇਸ਼ਾ ਦਾ ਜੀਵਨ ਆ। ਪ੍ਰਭੂ ਯਿਸੂ ਮਸੀਹ ਹੈ ਜਿਹੜਾ ਮੁਕਤੀ ਦਾਤਾ ਆ। ਔਰ ਮੈਂ ਅੱਜ ਆਪ ਦੇ ਲਈ ਪ੍ਰਾਰਥਨਾ ਕਰਾਂਗਾ, ਸ਼ਾਇਦ ਆਪ ਦਾ ਵੀ ਜੀਵਨ ਹੋਵੇਗਾ, ਆਪ ਦੇ ਜੀਵਨ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ ਜੋ ਆਪ ਨੂੰ ਪਰਮੇਸ਼ਰ ਦੇ ਗਿਆਨ ਦੇ ਵਿੱਚ ਵਧਣ ਤੋਂ ਰੋਕਦੀਆਂ ਹੋਣਗੀਆਂ। ਅੱਜ ਆਪ ਦੇ ਲਈ ਪ੍ਰਾਰਥਨਾ ਕਰਾਂਗਾ ਵੀ ਪਵਿੱਤਰ ਆਤਮਾ ਆਪ ਦੀ ਮਦਦ ਕਰੇ ਤਾਂ ਜੋ ਆਪ ਯਿਸੂ ਮਸੀਹ ਦੀ ਕਿਰਪਾ ਦੇ ਵਿੱਚ ਅਤੇ ਗਿਆਨ ਦੇ ਵਿੱਚ ਵਧਦੇ ਜਾਓ। ਪ੍ਰਭੂ ਯੀਸ਼ੂ, ਮੈਂ ਆਪ ਦਾ ਦਾਸ ਪ੍ਰਾਰਥਨਾ ਕਰਦਾ ਪ੍ਰਭੂ ਜੀ, ਜਿੰਨੇ ਵੀ ਅੱਜ ਵਚਨ ਸੁਣਦੇ ਪਏ ਆ, ਔਰ ਹਰ ਅੰਧਕਾਰ ਦੀ ਸ਼ਕਤੀ, ਹਰ ਉਹ ਸੰਸਾਰ ਦੀ ਚੀਜ਼, ਹਰ ਇੱਕ ਪਾਪ ਜਿਹੜਾ ਇਹਨਾਂ ਨੂੰ ਤੇਰੀ ਕਿਰਪਾ ਅਤੇ ਗਿਆਨ ਦੇ ਵਿੱਚ ਵਧਣ ਤੋਂ ਰੋਕਦਾ ਪਿਆ, ਮੈਂ ਇਹ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ ਕਹਿੰਦਾ, ਇਹਨਾਂ ਦੇ ਜੀਵਨ ਨੂੰ ਛੱਡ ਕੇ ਨਿਕਲ ਜਾ। ਪ੍ਰਭੂ, ਕੋਈ ਵੀ ਸਾਨੂੰ ਤੇਰੀ ਕਿਰਪਾ ਦੇ ਵਿੱਚ, ਤੇਰੇ ਗਿਆਨ ਦੇ ਵਿੱਚ ਵਧਣ ਤੋਂ ਰੋਕ ਨਹੀਂ ਸਕਦਾ। ਪ੍ਰਭੂ ਜੀ, ਤੂੰ ਸੱਚਾਈ ਹੈ, ਹਮੇਸ਼ਾ ਦਾ ਜੀਵਨ ਤੇਰੇ ਦੇ ਵਿੱਚ ਆ, ਪਾਪਾਂ ਦੀ ਮਾਫੀ ਅਤੇ ਮੁਕਤੀ ਪ੍ਰਭੂ ਯਿਸੂ ਮਸੀਹ ਤੇਰੇ ਨਾਮ ਦੇ ਵਿੱਚ ਆ। ਔਰ ਪ੍ਰਭੂ ਯੀਸ਼ੂ, ਆਪ ਦਾ ਦਾਸ ਪ੍ਰਾਰਥਨਾ ਕਰਦਾ, ਜਿਨ੍ਹਾਂ ਨੇ ਵੀ ਅੱਜ ਵਚਨ ਸੁਣਿਆ, ਅੱਜ ਤੋਂ ਹੀ ਉਹ ਪ੍ਰਭੂ ਤੇਰੀ ਕਿਰਪਾ ਤੇ ਗਿਆਨ ਵਿੱਚ ਵਧਦੇ ਜਾਣ। ਯੀਸ਼ੂ, ਇਹ ਪ੍ਰਾਰਥਨਾ ਆਪਣੇ ਨਾਂ 'ਚ ਮੰਗਦੇ ਹਾਂ, ਆਮੀਨ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਦੇ।